ਜਿਹੜਾ ਰੇਲਵੇ ਸਟੇਸ਼ਨ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ। ਤੁਹਾਨੂੰ ਆਉਣਾ ਹੈ, ਤੁਸੀਂ ਟੈਨਸ਼ਨ ਨਾ ਲਓ। ਜੇ ਤੁਸੀਂ ਆਪੇ ਆਉਣਾ ਚਾਹੁੰਦੇ ਹੋ, ਤੁਸੀਂ ਆ ਸਕਦੇ ਹੋ। ਜੇ ਨਹੀਂ ਆ ਸਕਦੇ ਹੋ ਤਾਂ ਅਜਮੇਰਾ ਫੈਸ਼ਨ ਤੁਹਾਡੀ ਪਿਕ ਐਂਡ ਡ੍ਰੌਪ ਦੀ ਵੀ ਫੈਸਿਲਿਟੀ ਦੇ ਦਿੰਦਾ ਹੈ ਤੁਹਾਨੂੰ। ਇਹ ਹੈ ਜੀ ਆਪਣਾ ਕੈਸ਼ ਕਾਊਂਟਰ ਤੇ ਨਾਲੇ ਇਹ ਹੈ ਜੀ ਆਪਣਾ ਬਿਲਿੰਗ ਕਾਊਂਟਰ। ਜਿਹੜੀ ਵੀ ਤੁਸੀਂ ਪਰਚੇਜ਼ਿੰਗ ਕਰੋਗੇ, ਉਹਦੀ ਬਿਲਿੰਗ ਹੋਊਗੀ ਜੀ ਬਿਲਿੰਗ ਕਾਊਂਟਰ ਤੇ। ਵੇਖ ਸਕਦੇ ਹੋ ਤੁਸੀਂ, ਇਹ ਹੈ ਜੀ ਆਪਣਾ ਕੁੜਤਿਆਂ ਦਾ ਕਾਊਂਟਰ, ਜਿੱਥੇ ਤੁਹਾਨੂੰ 1 ਪੀਸ, 2 ਪੀਸ, ਟੌਪ ਬਾਟਮ, ਭਾਵੇਂ ਤੁਸੀਂ ਲੈਣਾ ਚਾਹੁੰਦੇ ਹੋ ਜੀ 3 ਪੀਸ, ਇਹ ਸਾਰੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਜੀ, ਜਿਹਦੇ ਵਿੱਚ ਥੋੜੀ ਹਰ ਸਟੇਟ ਦੀ ਇੱਥੇ ਵੈਰਾਈਟੀ ਮਿਲ ਜਾਂਦੀ ਹੈ ਜੀ, ਹਰ ਸਟੇਟ ਦੀ। ਨਾਟ ਓਨ ਆਪਾਂ ਗੱਲ ਕਰਦੇ ਹਾਂ ਕੇਵਲ ਪੰਜਾਬ ਦੀ, ਜਿੰਨੇ ਵੀ ਸਟੇਟ ਨੇ ਇੰਡੀਆ ਦੇ ਵਿੱਚ, ਉਹਨਾਂ ਦੀ ਹਰ ਸਟੇਟ ਦੀ ਵੈਰਾਈਟੀ ਇੱਥੇ ਤੁਹਾਨੂੰ ਮਿਲ ਜਾਊਗੀ, ਜਿੱਥੇ ਤੁਹਾਨੂੰ ਵਰਕ ਦੀ ਸਾਰੀ ਸਾੜੀਆਂ ਮਿਲ ਜੂਗੀ ਜਿਹੜੀ ਵੀ ਤੁਸੀਂ ਚਾਹੁੰਦੇ ਹੋ। ਠੀਕ ਹੈ ਜੀ। ਇਹ ਵੇਖੋ, ਆਪਣੇ ਕੋਲ ਵੈਡਿੰਗ ਕਲੈਕਸ਼ਨ ਵੀ ਹੈਗਾ। ਅਜਮੇਰਾ ਸਾਰੀਆਂ ਕਲੈਕਸ਼ਨ ਰੱਖਦਿਆਂ ਨੇ। ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਮੈਂ ਕਿੱਥੇ ਖੜੀ ਹਾਂ। ਅਜੀ ਅੱਜ ਮੈਂ ਤੁਹਾਨੂੰ ਲੈ ਕੇ ਆ ਗਿਆ ਜੀ ਰਘੁਕੁਲ ਟੈਕਸਟਾਈਲ ਮਾਰਕੀਟ। ਹਾਂਜੀ, ਰਘੁਕੁਲ ਟੈਕਸਟਾਈਲ ਮਾਰਕੀਟ। ਜੀ ਹਾਂ, ਅੱਜ ਆਪਾਂ ਟੂਰ ਕਰਾਂਗੇ ਜੀ ਅਜਮੇਰਾ ਫੈਸ਼ਨ ਦਾ। ਉਹ ਜਿਹੜਾ ਹੈਗਾ ਆਪਾਂ 3 ਨੰਬਰ ਗੇਟ ਤੇ ਖੜੇ ਹਾਂ ਰਘੁਕੁਲ ਟੈਕਸਟਾਈਲ ਮਾਰਕੀਟ ਤੇ, ਜਿੱਥੇ ਤੁਹਾਨੂੰ ਆਣਾ ਹੈਗਾ ਜੀ, ਜਿਹੜਾ ਰੇਲਵੇ ਸਟੇਸ਼ਨ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ। ਤੁਹਾਨੂੰ ਆਉਣਾ ਹੈ, ਤੁਸੀਂ ਟੈਨਸ਼ਨ ਨਾ ਲਓ। ਜੇ ਤੁਸੀਂ ਆਪੇ ਆਉਣਾ ਚਾਹੁੰਦੇ ਹੋ, ਤੁਸੀਂ ਆ ਸਕਦੇ ਹੋ। ਜੇ ਨਹੀਂ ਆ ਸਕਦੇ ਹੋ ਤਾਂ ਅਜਮੇਰਾ ਫੈਸ਼ਨ ਤੁਹਾਡੀ ਪਿਕ ਐਂਡ ਡ੍ਰੌਪ ਦੀ ਵੀ ਫੈਸਿਲਿਟੀ ਦੇ ਦਿੰਦਾ ਹੈ ਤੁਹਾਨੂੰ। ਠੀਕ ਹੈ ਜੀ। ਤੁਸੀਂ ਆ ਕੇ Call ਕਰ ਦਿਓ, ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਉਹ ਤੁਹਾਨੂੰ ਆਪੇ ਪਿਕ ਕਰ ਲੈਣਗੇ। ਹਾਂਜੀ, ਫਿਰ ਵੀ ਮੈਂ ਤੁਹਾਨੂੰ ਐਡਰੈਸ ਦੱਸ ਦਿੰਨੀ ਆ। ਤੁਹਾਨੂੰ ਆਣਾ ਹੈ ਰੇਲਵੇ ਸਟੇਸ਼ਨ ਤੋਂ 3 ਕਿਲੋਮੀਟਰ ਦੀ ਦੂਰੀ ਤੇ ਰਘੁਕੁਲ ਟੈਕਸਟਾਈਲ ਮਾਰਕੀਟ ਦੇ ਵਿੱਚ। ਉੱਥੇ ਜੀ 15 ਨੰਬਰ ਦੀ ਲਿਫਟ ਤੋਂ 3rd number floor ਤੇ ਤੁਹਾਨੂੰ ਮਿਲ ਜੂਗਾ ਜੀ ਅਜਮੇਰਾ ਫੈਸ਼ਨ ਦਾ ਰਿਸੈਪਸ਼ਨ। ਚਲੋ ਫਿਰ ਛੇਤੀ ਛੇਤੀ ਆਪਾਂ ਵੇਖ ਹੀ ਲੈਂਦੇ ਹਾਂ ਕਿੱਥੇ ਹੈ। ਚਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਦੀ ਸੁਨੈਨਾ, ਅੱਜ ਤੁਹਾਨੂੰ ਫੇਰ ਲੈ ਕੇ ਆ ਗਿਆ ਜੀ ਅਜਮੇਰਾ ਫੈਸ਼ਨ ਦੇ ਵਿੱਚ। ਅੱਜ ਆਪਾਂ ਜਾਵਾਂਗੇ ਅਜਮੇਰਾ ਫੈਸ਼ਨ। ਆਜੋ ਆਜੋ, ਛੇਤੀ ਛੇਤੀ। ਹੁਣ ਆਪਾਂ ਚੱਲਾਂਗੇ ਜੀ 15 ਨੰਬਰ ਲਿਫਟ ਦੇ ਕੋਲ, 15 ਨੰਬਰ ਲਿਫਟ। ਉੱਥੇ ਜੀ 3rd floor ਤੇ ਜਾ ਕੇ ਆਪਾਂ ਨੂੰ ਮਿਲੂਗਾ ਅਜਮੇਰਾ ਫੈਸ਼ਨ ਦਾ ਰਿਸੈਪਸ਼ਨ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ, 15 ਨੰਬਰ ਲਿਫਟ ਤੋਂ 3rd number floor ਤੇ ਤੁਹਾਨੂੰ ਮਿਲੂਗਾ ਅਜਮੇਰਾ ਫੈਸ਼ਨ ਦਾ ਰਿਸੈਪਸ਼ਨ। ਆ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅੱਜ ਆਪਣਾ ਵੀਡੀਓ ਹੋਣ ਵਾਲਾ ਹੈ ਜੀ ਬਹੁਤ ਵੱਡਾ, ਮੇਰੇ ਨਾਲ ਜੁੜੇ ਰਹੋ ਐਂਡ ਤੱਕ। ਆ ਜਾਓ ਛੇਤੀ ਛੇਤੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਜਮੇਰਾ ਫੈਸ਼ਨ ਸੂਰਤ ਦੀ ਨੰਬਰ 1 ਲਾਰਜੈਸਟ ਮੈਨੂਫੈਕਚਰਿੰਗ ਕੰਪਨੀ ਹੈ ਜੀ। ਇਹ ਹੈ ਜੀ ਆਪਣੀ 15 ਨੰਬਰ ਲਿਫਟ। ਤੁਹਾਨੂੰ ਇੱਥੋਂ ਦੀ ਆਣਾ ਹੈ 3rd number floor ਤੇ। ਠੀਕ ਹੈ ਜੀ। ਲਿਫਟ ਆਈ ਨਹੀਂ ਹੈ ਜੀ, ਆਪਾਂ ਵੇਟ ਕਰਦੇ ਹਾਂ, ਆਈ ਜਾਂਦੀ ਹੈ। ਤੁਸੀਂ ਵੀ ਵੇਟ ਕਰਿਓ, ਕਾਹਲੀ ਨਾ ਕਰਿਓ ਬਹੁਤਾ। ਹਾਂਜੀ, ਆਉਣ ਵਾਲੀ ਹੈ ਜੀ ਲਿਫਟ। ਹੁਣ ਆਪਾਂ ਚੱਲਾਂਗੇ ਅਜਮੇਰਾ ਫੈਸ਼ਨ।
ਹਾਂਜੀ, ਅੱਜ ਹੁਣ ਆਪਾਂ ਚੱਲੀਏ ਅਜਮੇਰਾ ਫੈਸ਼ਨ ਥਰਡ ਨੰਬਰ ਫਲੋਰ ਤੇ। ਤੁਸੀਂ ਵੇਖ ਸਕਦੇ ਹੋ, ਆਪਾਂ ਨੂੰ ਜਾਣਾ ਹੈ ਥਰਡ ਨੰਬਰ ਫਲੋਰ ਤੇ। ਹਾਂਜੀ, ਆਪ ਕਹਾਂ ਜਾ ਰਹੇ ਹੋ ਜੀ?
ਅਜਮੇਰੇ।
अजमेरा फैशन। आप वीडियो देख के आए हैं?
ਜੀ।
ਓਕੇ, ਚਲਿਏ, ਆ ਜਾਓ ਜੀ। ਆ ਗਿਆ ਆਪਣਾ ਥਰਡ ਫਲੋਰ। ਦੇਖੋ ਕਿੰਨੇ ਕਸਟਮਰ ਆਈ ਜਾਂਦੇ ਨੇ। ਤੁਸੀਂ ਵੀ ਆ ਜਾਓ ਛੇਤੀ ਛੇਤੀ। ਹਾਂਜੀ, ਦੇਖੋ ਤੁਹਾਨੂੰ ਕਿੰਨਾ ਵੱਡਾ ਬੋਰਡ ਦਿਸਦਾ ਹੈ ਨਾ ਅਜਮੇਰਾ ਫੈਸ਼ਨ ਦਾ, ਦਿਸੀ ਜਾਂਦਾ ਹੈ ਨਾ? ਤਾਂ ਟੈਨਸ਼ਨ ਨਾ ਲਿਓ, ਛੇਤੀ ਛੇਤੀ ਆ ਜਾਓ। ਆ ਹੈ ਜੀ ਅਜਮੇਰਾ ਫੈਸ਼ਨ, ਵੇਖੋ ਕਿੰਨਾ ਸੋਹਣਾ ਲੋਗੋ ਹੈ। ਹਾਂਜੀ, ਅੱਜ ਆਪਾਂ ਆ ਗਏ ਹਾਂ ਜੀ ਅਜਮੇਰਾ ਫੈਸ਼ਨ। ਆ ਵੇਖੋ ਜੀ ਅਜਮੇਰਾ ਫੈਸ਼ਨ ਦਾ ਲੋਗੋ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਚਲੋ, ਨਾਲੇ ਇਹ ਹੈ ਜੀ ਆਪਣਾ ਰਿਸੈਪਸ਼ਨ। ਤੁਹਾਨੂੰ ਆ ਕੇ ਇੱਥੇ ਐਂਟਰੀ ਕਰਾਉਣੀ ਆ ਤੇ ਇਹਨਾਂ ਨੂੰ ਤੁਸੀਂ ਪੁੱਛ ਲਿਓ ਜਿੱਥੇ ਵੀ ਤੁਹਾਨੂੰ ਜਾਣਾ ਹੋਵੇ, ਇਹ ਤੁਹਾਨੂੰ ਆਪੇ ਦੱਸ ਦੇਣਗੇ। ਚਲੋ, ਹੁਣ ਚੱਲਦੇ ਹਾਂ ਆਪਾਂ ਨੈਕਸਟ। ਇਹ ਹੈ ਜੀ ਆਪਣਾ ਕੈਸ਼ ਕਾਊਂਟਰ ਤੇ ਨਾਲੇ ਇਹ ਹੈ ਜੀ ਆਪਣਾ ਬਿਲਿੰਗ ਕਾਊਂਟਰ। ਜਿਹੜੀ ਵੀ ਤੁਸੀਂ ਪਰਚੇਜ਼ਿੰਗ ਕਰੋਗੇ, ਉਹਦੀ ਬਿਲਿੰਗ ਹੋਊਗੀ ਜੀ ਬਿਲਿੰਗ ਕਾਊਂਟਰ ਤੇ। ਨਾਲੇ ਇਹ ਸਾਰੇ ਆਪਣੇ ਅਕਾਊਂਟਸ ਆਫਿਸ ਨੇ। ਫੇਰ ਆ ਜਾਓ। ਹਾਂਜੀ, ਹੁਣ ਆਪਾਂ ਆ ਗਏ ਹਾਂ ਜੀ ਰਿਸੈਪਸ਼ਨ ਤੇ। ਹਾਂਜੀ, ਤੁਸੀਂ ਇੱਥੇ ਆਪਣੇ ਸਲੀਪਰਸ ਰਿਮੂਵ ਕਰ ਸਕਦੇ ਹੋ, ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਚੱਲਾਂਗੇ ਜੀ ਅੰਦਰ ਰਿਸੈਪਸ਼ਨ ਦੇ। ਚਲੋ, ਹਾਂਜੀ, ਇਹ ਹੈ ਜੀ ਰਿਸੈਪਸ਼ਨ, ਜਿੱਥੇ ਤੁਸੀਂ ਆਪਣਾ ਆਈਡੀ ਪ੍ਰੂਫ ਲੈ ਕੇ ਆਇਓ, ਨਾ ਭੁੱਲਿਓ, ਠੀਕ ਹੈ। ਇਹ ਤੁਹਾਨੂੰ ਫਿਰ ਇੱਥੇ ਸਾਰੇ ਇਨਫੋਰਮੇਸ਼ਨ ਦੇਣਗੇ। ਇਨਫੋਰਮੇਸ਼ਨ ਦੇਣ ਦੇ ਨਾਲ ਜਿਹੜੇ ਸਟੇਟ ਤੋਂ ਤੁਸੀਂ ਆਏ ਹੋ, ਜਿਹੜੀ ਲੈਂਗੁਏਜ ਤੁਸੀਂ ਸਮਝਦੇ ਹੋ, ਇਹ ਤੁਹਾਨੂੰ ਉਸੇ ਸੇਲਸ ਟੀਮ ਤੋਂ ਮਿਲਾ ਦੇਣਗੇ। ਚਲੋ ਜੀ, ਇਹ ਹੈਗਾ ਜੀ ਰਿਸੈਪਸ਼ਨ ਏਰੀਆ। ਤੁਸੀਂ ਵੇਖ ਸਕਦੇ ਹੋ ਸਾਰੇ ਕਸਟਮਰ ਬੈਠੇ ਹੋਏ ਨੇ, ਇਹ ਸਾਰੇ ਵੇਟ ਕਰਦੇ ਨੇ ਜੀ ਕਦੋਂ ਇਹਨਾਂ ਦਾ ਟਰਨ ਆਊਗਾ ਤੇ ਇਹਨਾਂ ਨੂੰ ਵੀ ਇਹਨਾਂ ਦੀ ਲੈਂਗੁਏਜ ਦਾ ਸੇਲਸ ਐਗਜ਼ੀਕਿਊਟਿਵ ਮਿਲ ਜੂਗਾ। ਚਲੋ, ਹੁਣ ਆਪਾਂ ਚੱਲੀ ਜਾਂਦੇ ਹਾਂ ਜੀ ਉੱਤੇ। ਹਾਂਜੀ, ਇਹ ਹੈਗਾ ਜੀ ਅਜਮੇਰਾ ਫੈਸ਼ਨ ਦਾ ਫਸਟ ਕਾਊਂਟਰ। ਤੁਸੀਂ ਵੇਖ ਸਕਦੇ ਹੋ ਇਹ ਸਾੜੀਆਂ ਦਾ ਕਾਊਂਟਰ ਹੈਗਾ ਜੀ। ਚਲੋ ਆਜੋ ਆਜੋ, ਛੇਤੀ ਛੇਤੀ ਆਜੋ, ਆਪਾਂ ਫਸਟ ਤੋਂ ਸਟਾਰਟ ਕਰਾਂਗੇ। ਕੀ ਹੋਇਆ, ਕੀ ਵੇਖਦੇ ਹੋ? ਆਜੋ। ਇਹ ਹੈ ਜੀ ਆਪਣਾ ਸਾੜੀਆਂ ਦਾ ਕਾਊਂਟਰ, ਜਿੱਥੇ ਤੁਹਾਨੂੰ ਵਰਕ ਦੀ ਸਾਰੀ ਸਾੜੀਆਂ ਮਿਲ ਜੂਗੀ ਜਿਹੜੇ ਵੀ ਤੁਸੀਂ ਚਾਹੁੰਦੇ ਹੋ, ਠੀਕ ਹੈ ਜੀ। ਇਹ ਵੇਖੋ, ਆਪਣੇ ਕੋਲ ਵੈਡਿੰਗ ਕਲੈਕਸ਼ਨ ਵੀ ਹੈਗਾ। ਅਜਮੇਰਾ ਸਾਰੀਆਂ ਕਲੈਕਸ਼ਨ ਰੱਖਦਿਆਂ ਨੇ। ਚੈੱਕ ਕਰ ਲਓ ਜੀ ਤੁਸੀਂ ਇੱਕ ਵਾਰੀ। ਇਹ ਹੈ ਜੀ ਵੈਡਿੰਗ ਕਲੈਕਸ਼ਨ, ਜਿਹੜੀ ਵੀ ਆਪਣੇ ਵਿਆਹ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਨਾਲੇ ਇਸ ਕਾਊਂਟਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਗਾਊਨਸ ਲੱਗੇ ਹੋਏ ਨੇ ਤੇ ਨਾਲੇ ਕ੍ਰੌਪ ਟੌਪ ਲਹਿੰਗੇ। ਆਹ ਦੇਖੋ ਜੀ, ਕੁੜਤੀ ਤੇ ਲਹਿੰਗਾ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਕਾਊਂਟਰ ਤੇ ਮਿਲ ਜਾਣਗੀਆਂ, ਠੀਕ ਹੈ ਜੀ। ਹਾਂਜੀ, ਅੱਜ ਆਪਾਂ ਆ ਗਏ ਹਾਂ ਜੀ ਸਾੜੀਆਂ ਦੇ ਕਾਊਂਟਰ ਦੇ ਵਿੱਚ। ਇੱਥੇ 45 ਰੁਪੀਸ ਤੋਂ ਸਾੜੀ ਸਟਾਰਟ ਹੋ ਜਾਂਦੀ ਹੈ ਜੀ। ਕਿੰਨੇ ਰੁਪਏ ਤੋਂ? 45 ਰੁਪੀਸ ਤੋਂ। ਤੇ ਨਾਲੇ ਜਿੰਨੀ ਵੈਰਾਈਟੀ ਤੁਸੀਂ ਚਾਹੋਗੇ, ਤੁਹਾਨੂੰ ਓਨੀ ਵੈਰਾਈਟੀ ਇੱਥੇ ਮਿਲ ਜੂਗੀ। ਤੁਸੀਂ ਵੇਖ ਵੀ ਸਕਦੇ ਹੋ। ਆਹ ਵੇਖੋ ਜੀ, ਬੰਡਲ ਸੈੱਟ ਦੇ ਸੈੱਟ। ਜੇ ਤੁਸੀਂ ਸੋਚ ਰਹੇ ਹੋ ਬਿਜ਼ਨਸ ਕਰਨਾ, ਤੁਸੀਂ ਆ ਸਕਦੇ ਹੋ ਅਜਮੇਰਾ ਫੈਸ਼ਨ ਦੇ ਵਿੱਚ। ਇੱਥੇ ਤੁਸੀਂ ਮਿਨੀਮਮ 25 ਟੂ 30,000, ਸੁਣ ਰਹੇ ਹੋ ਤੁਸੀਂ, 25 ਤੋਂ 30 ਹਜ਼ਾਰ ਰੁਪਏ ਲਾ ਕੇ ਤੁਸੀਂ ਬਿਜ਼ਨਸ ਸਟਾਰਟ ਕਰ ਸਕਦੇ ਹੋ। ਚਲੋ ਆ ਜਾਓ, ਤੁਹਾਨੂੰ ਹੋਰ ਕੁਝ ਵੈਰਾਈਟੀਆਂ ਦਿਖਾ ਦਈਏ। ਆ ਜਾਓ ਆ ਜਾਓ, ਛੇਤੀ ਛੇਤੀ ਆ ਜਾਓ।
ਆਹ ਵੇਖੋ ਜੀ, ਤੁਹਾਨੂੰ ਬੰਡਲ ਮਿਲਣਗੇ ਕੰਪਲੀਟ, ਅਲੱਗ-ਅਲੱਗ ਕਲਰ, ਠੀਕ ਹੈ ਜੀ। ਵੱਖ-ਵੱਖ ਰੰਗਾਂ ਦੇ ਤੁਹਾਨੂੰ ਸਾਰੇ ਬੰਡਲ ਮਿਲ ਜਾਣਗੇ, ਜਿਹਦੇ ਵਿੱਚ 10 ਟੂ 12 ਸਾੜੀਆਂ ਦਾ ਸੈੱਟ ਹੋਊਗਾ ਜੀ। ਆਜੋ ਫੇਰ ਅੱਗੇ ਚੱਲਦੇ ਹਾਂ ਆਪਾਂ। ਇਹ ਸਾਰੀਆਂ ਜਿਹੜੀਆਂ ਸਾੜੀਆਂ ਸੀਗੀਆਂ, ਉਹ ਸੀਗੀਆਂ ਜੀ ਡੇਲੀ ਵੀਅਰ, ਤੇ ਨਾਲੇ ਉਸ ਤੋਂ ਥੋੜੀਆਂ ਹੈਵੀਆਂ ਸਾੜੀਆਂ ਜਿਹਦੇ ਤੇ ਬਾਰਡਰ ਲੱਗਿਆ ਹੋਇਆ ਹੈ, ਉਹ ਵੀ ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਨਾਲੇ ਇਹਦਾ ਬਲਾਊਜ਼ ਪੀਸ ਵੀ ਹੈਗਾ ਤੇ ਸਾੜੀ ਵੇਖੋ ਕਿੰਨੀ ਸੋਹਣੀ ਸਾੜੀ ਆ। ਸੇਮ ਇਸੇ ਤਰ੍ਹਾਂ ਦੀ ਤੁਹਾਨੂੰ ਇੱਥੇ ਹੋਰ ਵੀ ਵੈਰਾਈਟੀਜ਼ ਮਿਲ ਜਾਣਗੀਆਂ, ਤਾਂ ਟੈਨਸ਼ਨ ਨਾ ਲਿਓ, ਆ ਜਿਓ ਛੇਤੀ ਛੇਤੀ ਅਜਮੇਰਾ ਫੈਸ਼ਨ। ਜੇ ਤੁਸੀਂ ਵੀ ਸੋਚ ਰਹੇ ਹੋ ਨਵਾਂ ਬਿਜ਼ਨਸ ਸਟਾਰਟ ਕਰਨਾ ਜਾਂ ਤੁਸੀਂ ਵੀ ਨਈ ਸ਼ਾਪ ਬਾਰੇ ਸੋਚ ਰਹੇ ਹੋ। ਆਹ ਵੇਖੋ ਜੀ ਸਾੜੀਆਂ ਦਾ ਕਲੈਕਸ਼ਨ। ਮੈਂ ਤੁਹਾਨੂੰ ਕਿੰਨੀਆਂ ਸਾੜੀਆਂ ਦਿਖਾਵਾਂ, ਇੱਕ ਇੱਕ ਕਰਕੇ ਵੀ ਮੈਂ ਤੁਹਾਨੂੰ ਸਾੜੀਆਂ ਦਿਖਾਵਾਂਗੀ ਤਾਂ ਮੇਰੇ ਖਿਆਲੋਂ ਹੋ ਜਾਣਾ ਆਪਾਂ ਨੂੰ ਸਾਲ ਇੱਥੇ ਹੀ ਲੱਗ ਜਾਣਗੇ। ਨਾਲੇ ਫਿਰ ਇੱਥੇ ਆ ਜਾਓ ਜੀ, ਇਹ ਹੈਗਾ ਜੀ ਆਪਣਾ ਰੈਪੀਅਰ ਜੈਕੁਆਰਡ ਸਿਲਕ ਸਾੜੀਆਂ ਦਾ ਕਾਊਂਟਰ। ਇੱਥੇ ਤੁਹਾਨੂੰ ਸਿਲਕ ਦੀ ਹਰ ਵੈਰਾਈਟੀ ਦੀ ਸਾੜੀ ਮਿਲ ਜੂਗੀ। ਚਲੋ ਆਪਾਂ ਤੁਹਾਨੂੰ ਦਿਖਾਈ ਦਿੰਨੇ ਆ ਫਿਰ 100 ਸਾੜੀ। ਆ ਜਾਓ। ਅਜਮੇਰਾ ਫੈਸ਼ਨ ਤੁਹਾਨੂੰ ਮੈਨੂਫੈਕਚਰਿੰਗ ਰੇਟ ਤੇ ਸਾਰੀਆਂ ਚੀਜ਼ਾਂ ਅਵੇਲੇਬਲ ਕਰਵਾ ਦਿੰਦਾ ਹੈ। ਜੇ ਤੁਸੀਂ ਸ਼ਾਪ ਬਾਰੇ ਸੋਚ ਰਹੇ ਹੋ ਜਾਂ ਤੁਸੀਂ ਇੱਕ ਮਾਲ ਦੇ ਵਿੱਚ ਆਪਣੀ ਸ਼ਾਪ ਕਰਕੇ ਬੈਠੇ ਹੋ, ਟੈਨਸ਼ਨ ਨਾ ਲਿਓ, ਅਜਮੇਰਾ ਫੈਸ਼ਨ ਦੇ ਨਾਲ ਅੱਜ ਹੀ ਜੁੜ ਜਾਇਓ ਤੇ ਉਹ ਤੁਹਾਨੂੰ ਮੈਨੂਫੈਕਚਰਿੰਗ ਰੇਟ ਦੇ ਵਿੱਚ ਸਾਰੀਆਂ ਚੀਜ਼ਾਂ ਦੇ ਦੂਗਾ ਜੀ। ਭਾਵੇਂ ਤੁਸੀਂ ਰਿਟੇਲਰ ਹੋਵੇ, ਭਾਵੇਂ ਤੁਸੀਂ ਹੋਲਸੇਲਰ ਹੋਵੇ, ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਕੰਟੈਕਟ ਕਰਨਾ ਨਾ ਭੁੱਲਿਓ। ਜੇ ਤੁਸੀਂ ਕੰਟੈਕਟ ਕਰਦੇ ਹੋ, ਤੁਸੀਂ ਆਫਲਾਈਨ ਵਿਜ਼ਿਟ ਕਰਦੇ ਹੋ ਜਾਂ ਫਿਰ ਤੁਸੀਂ ਆਨਲਾਈਨ ਚੈੱਕ ਕਰਦੇ ਹੋ, ਕੋਈ ਗੱਲ ਨਹੀਂ ਜੀ, ਤੁਹਾਨੂੰ ਆਨਲਾਈਨ ਵੀ WhatsApp ਤੇ ਵੀ ਸਾਰੀਆਂ ਚੀਜ਼ਾਂ ਸਾਰੇ ਜਿਹੜੇ ਸੇਲਸ ਟੀਮ ਮੈਂਬਰ ਨੇ ਉਹ ਦੱਸ ਦੇਣਗੇ। ਤੁਹਾਨੂੰ WhatsApp facilities ਵੀ ਅਵੇਲੇਬਲ ਹੈ। ਆਹ ਵੇਖੋ ਜੀ, ਸਾੜੀ ਦੇਖੋ ਕਿੰਨੀ ਸੋਹਣੀ ਆ, ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਪਾਈਪਿੰਗ ਲੱਗੀ ਹੋਈ ਆ। ਇਹ ਜੀ ਸਿਲਕ ਸਾੜੀ ਨੇ। ਇਸੇ ਤਰ੍ਹਾਂ ਦੀ ਹੋਰ ਵੀ ਭਾਵੇਂ ਦੇਖੋ ਤੁਸੀਂ ਕਾਂਜੀਵਰਮ ਜੇ ਕਹਿ ਦੋ, ਹਰ ਤਰ੍ਹਾਂ ਦੀ ਤੁਹਾਨੂੰ ਇੱਥੇ ਸਿਲਕ ਦੀ ਜੈਕਾਰਡ ਦੀ ਸਾੜੀ ਮਿਲ ਜੂਗੀ। ਚਲੋ ਆ ਜਾਓ ਜੀ। ਆਹ ਦੇਖੋ ਦੂਜੇ ਪਾਸੇ ਵੀ ਇੱਕ ਹੋਰ ਕਾਊਂਟਰ ਹੈਗਾ ਜੀ, ਆ ਵੀ ਵੇਖ ਹੀ ਲੈਂਦੇ ਆ। ਇੱਥੇ ਸਾਰੀਆਂ ਵਰਕ ਸਾੜੀਆਂ ਨੇ ਜੀ, ਪ੍ਰਿੰਟਡ ਵਰਕ ਜਿਹੜੀ ਸਾੜੀਆਂ ਹੁੰਦੀਆਂ ਨੇ ਉਹ ਸਾੜੀਆਂ ਨੇ। ਆਹ ਵੇਖੋ ਜੀ, ਇੱਕ ਹੋਰ ਸਾੜੀ ਦਾ ਬੰਡਲ। ਇਹ ਸਾਰੀਆਂ ਸਾੜੀਆਂ ਪ੍ਰਿੰਟਡ ਵਰਕ ਦੀ, ਜਿਹੜੇ ਆਪਣੇ ਵਿਆਹ ਦੇ ਵਿੱਚ ਕਈ ਵਾਰੀ ਕੁੜੀਆਂ ਪਾ ਲੈਂਦੀਆਂ ਨਾ, ਵਿਆਹ ਤੋਂ ਬਾਅਦ ਜਿਹੜੇ ਕੰਮ ਕਰਦੀਆਂ। ਚਲੋ ਹੁਣ ਆ ਜਾਓ ਇਸ ਕਾਊਂਟਰ ਤੇ। ਇਹ ਹੈ ਜੀ ਆਪਣਾ ਕਾਟਨ ਸਾੜੀਆਂ ਦਾ ਡਿਪਾਰਟਮੈਂਟ। ਆਹ ਦੇਖੋ ਤੁਸੀਂ ਵੇਖ ਹੀ ਸਕਦੇ ਹੋ, ਜਿਹੜੀ ਆਪਣੇ ਬੰਗਾਲ ਦੇ ਵਿੱਚ, ਸਾਊਥ ਦੇ ਵਿੱਚ ਚੱਲਦੀਆਂ, ਲੇਡੀਜ਼ਾਂ ਪਾਉਂਦੀਆਂ ਹੁੰਦੀਆਂ ਨੇ, ਇਹ ਹੈ ਜੀ ਕਾਟਨ ਸਾੜੀਆਂ। ਚਲੋ ਕਾਟਨ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਵੈਰਾਈਟੀਆਂ ਮਿਲ ਜਾਣਗੀਆਂ, ਪ੍ਰਿੰਟਡ ਹੈ ਜਾਂ ਫਿਰ ਬੰਧੇਜ ਹੈ, ਹਰ ਤਰ੍ਹਾਂ ਦੀ ਤੁਹਾਨੂੰ ਇੱਥੇ ਵੈਰਾਈਟੀਜ਼ ਮਿਲ ਜੂਗੀ। ਨਾਲੇ ਤੁਸੀਂ ਪਿੱਛੇ ਥੱਲੇ ਵੇਖ ਸਕਦੇ ਹੋ ਕਿ ਆਪਣੇ ਪਿੱਛੇ ਜਿਹੜੇ ਕਸਟਮਰ ਸ਼ਾਪਿੰਗ ਕਰਦੇ ਪਏ ਨੇ। ਆਜੋ ਫਿਰ ਇਹ ਵੀ ਦੇਖ ਲੈਂਦੇ ਹਾਂ ਆਪਾਂ ਵੀ।
ਆ ਵੇਖੋ, ਇਹ ਸਾੜੀਆਂ ਨੇ ਵਰਕ ਦੀਆਂ। ਕਿਹੜਾ ਟਾਈਪ ਦਾ ਵਰਕ? ਜਿਹੜਾ ਆਪਾਂ ਕਹਿੰਦੇ ਆ ਵਿਆਹ ਦੇ ਵਿੱਚ ਆਪਾਂ ਕਿਸੇ ਦੁਲਹਨ ਨੂੰ ਦਿੰਨੇ ਆ ਜੀ ਸਾੜੀਆਂ, ਜਾਂ ਫਿਰ ਆਪਣਾ ਸਾਡੇ ਵਿਆਹ ਹੋਇਆ ਆਪਾਂ ਕਰਦੇ ਆ ਜੀ ਸ਼ਾਪਿੰਗ, ਇਹ ਉਹਨਾਂ ਤਰ੍ਹਾਂ ਦੀ ਸਾੜੀਆਂ ਨੇ। ਜਿਹੜੀ ਤੁਹਾਨੂੰ ਇੱਥੇ ਸਾੜੀਆਂ ਦੀ ਰੇਂਜ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ 45 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ। ਚਲੋ ਹੁਣ ਆਪਾਂ ਤੁਸੀਂ ਵੇਖੋ ਲੈਫਟ ਸਾਈਡ ਮੇਰੇ ਆਹ ਹੈਗੀ ਜੀ ਲਹਿੰਗਿਆਂ ਦਾ ਡਿਪਾਰਟਮੈਂਟ। ਉਹ ਆਪਣੇ ਕੁੜੀਆਂ ਦਾ ਲਹਿੰਗਾ ਜਿਹੜਾ ਆਪਾਂ ਵਿਆਹ 'ਚ ਪਾਉਂਦੇ ਆ, ਇੱਥੇ ਬ੍ਰਾਈਡਲ, ਸੈਮੀ ਬ੍ਰਾਈਡਲ ਤੁਹਾਨੂੰ ਹਰ ਤਰ੍ਹਾਂ ਦਾ ਲਹਿੰਗਾ ਮਿਲ ਜੂਗਾ ਜੀ। ਚਲੋ ਆ ਜਾਓ ਫਿਰ ਵੇਖ ਲੈਂਦੇ ਆ। ਆਹ ਵੇਖੋ ਕਲੈਕਸ਼ਨ, ਇੱਕ ਤੋਂ ਵੱਧ ਕੇ ਇੱਕ ਕਲੈਕਸ਼ਨ। ਇਹ ਸਾਰੇ ਕਲੈਕਸ਼ਨ ਭਾਵੇਂ ਤੁਸੀਂ ਆ ਵੀ ਵੇਖੋ, ਡੰਮੀ ਨੇ ਕਿੰਨਾ ਸੋਹਣਾ ਲਹਿੰਗਾ ਪਾਇਆ। ਇਹ ਸਾਰੇ ਕਲੈਕਸ਼ਨ ਤੁਹਾਨੂੰ ਮਿਲ ਜਾਣਗੇ ਜੀ ਅਜਮੇਰਾ ਫੈਸ਼ਨ ਦੇ ਵਿੱਚ। ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ ਜੀ, Call ਕਰ ਲਿਓ, ਮੈਸੇਜ ਕਰ ਲਓ, ਨਾਲੇ ਵਿਜ਼ਿਟ ਕਰ ਲਓ। ਰੇਲਵੇ ਸਟੇਸ਼ਨ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈਗਾ ਜੀ ਰਘੁਕੁਲ ਟੈਕਸਟਾਈਲ ਮਾਰਕੀਟ ਦੇ ਵਿੱਚ ਅਜਮੇਰਾ ਫੈਸ਼ਨ। ਹਾਂਜੀ, ਅਜਮੇਰਾ ਫੈਸ਼ਨ 3 ਨੰਬਰ ਗੇਟ ਤੋਂ ਐਂਟਰੀ ਲੈ ਲਓ ਜੀ, 15 ਨੰਬਰ ਦੀ ਲਿਫਟ ਤੋਂ ਆ ਜਾਓ ਉੱਤੇ ਥਰਡ ਫਲੋਰ ਤੇ, ਤੇ ਨਾਲੇ ਤੁਸੀਂ ਵੇਖ ਲਓ ਜੀ ਲਹਿੰਗਾ। ਚਲੋ ਤੁਹਾਨੂੰ ਮੈਂ ਇੱਕ ਲਹਿੰਗਾ ਹੋਰ ਦਿਖਾਈ ਦਿੰਨੇ ਆ ਆਪਾਂ ਵੀਡੀਓ 'ਚ। ਆਹ ਵੇਖੋ ਜੀ, ਕਿੰਨਾ ਸੋਹਣਾ ਫਲੋਰ ਹੈਗਾ ਜੀ ਇਹਦਾ, ਕਿੰਨਾ ਸੋਹਣਾ ਫਲੇਅਰ ਹੈ। ਦੇਖੋ ਜੀ, ਦੇਖ ਰਹੇ ਹੋ ਤੁਸੀਂ? ਚਲੋ ਵੇਖ ਲਿਆ ਜੀ, ਇੰਨਾ ਸੋਹਣਾ ਲਹਿੰਗਾ ਤੁਹਾਨੂੰ ਕਿੱਥੇ ਮਿਲੂਗਾ? ਇੱਥੇ ਕਹਿੰਦੇ ਆ ਜੀ, ਤੁਹਾਨੂੰ ਫਿਰ ਦੱਸ ਦਿੰਨੇ ਆ, 680 ਰੁਪੀਸ ਤੋਂ ਇੱਥੇ ਲਹਿੰਗੇ ਸਟਾਰਟ ਹੋ ਜਾਂਦੇ ਨੇ। ਹਾਂਜੀ, 680 ਰੁਪਏ, ਕੇਵਲ 680 ਰੁਪਏ ਤੋਂ ਤੁਹਾਨੂੰ ਇੱਥੇ ਲਹਿੰਗਾ ਮਿਲ ਜੂਗਾ ਜੀ ਸੈਮੀ ਬ੍ਰਾਈਡਲ। ਜੇ ਤੁਸੀਂ ਲੈਣਾ ਚਾਹੁੰਦੇ ਹੋ ਜੀ ਇੰਨੇ ਟਾਈਪ ਦੇ ਬ੍ਰਾਈਡਲ ਲਹਿੰਗੇ ਤਾਂ ਇਹ ਹੋ ਜਾਂਦੇ ਨੇ 2000 ਰੁਪੀਸ, ਸਿਰਫ 2000 ਰੁਪਏ ਤੋਂ ਸਟਾਰਟ। ਠੀਕ ਹੈ ਜੀ, ਆ ਜਾਓ ਫਿਰ। ਤੁਸੀਂ ਬਿਜ਼ਨਸ ਦਾ ਸੋਚ ਰਹੇ ਹੋ, ਆਰਾਮ ਨਾਲ ਕਰ ਸਕਦੇ ਹੋ। ਜਿੰਨਾ ਮਾਰਜਨ ਤੁਹਾਨੂੰ ਲਹਿੰਗਿਆਂ ਦੇ ਵਿੱਚ ਮਿਲਣਾ ਹੈ, ਓਨਾ ਤੁਹਾਨੂੰ ਕਿਸੇ ਹੋਰ ਚੀਜ਼ਾਂ ਦੇ ਵਿੱਚ ਨਹੀਂ ਮਿਲਣਾ ਜੀ। ਲਹਿੰਗਿਆਂ ਦੇ ਵਿੱਚ ਤੁਸੀਂ 100%, 200% ਪ੍ਰੋਫਿਟ ਦੇ ਕੇ ਵੀ ਆਰਾਮ ਨਾਲ ਸੈਲ ਕਰ ਸਕਦੇ ਹੋ। ਚਲੋ ਆ ਜਾਓ ਫਿਰ। ਚਲੋ ਤੁਹਾਨੂੰ ਇੱਕ ਹੋਰ ਪੈਕਿੰਗ ਦਿਖਾ ਦੀਜੀਏ। ਆ ਜਾਓ, ਆ ਜਾਓ, ਛੇਤੀ ਛੇਤੀ ਆ ਜਾਓ। ਦੇਖੋ, ਤੁਹਾਨੂੰ ਇਸ ਤਰ੍ਹਾਂ ਦਾ ਬ੍ਰਾਈਡਲ ਲਹਿੰਗਾ ਮਿਲ ਜੂਗਾ ਜੀ ਇੱਥੇ, ਜਿਹਦੇ ਨਾਲ ਤੁਹਾਨੂੰ ਸਾਰੀਆਂ ਐਕਸੈਸਰੀਜ਼ ਵੀ ਮਿਲ ਜਾਣਗੀਆਂ। ਭਾਵੇਂ ਜਿਵੇਂ ਤੁਸੀਂ ਵੇਖ ਸਕਦੇ ਹੋ, ਆਹ ਹੈ ਜੀ ਆਪਣਾ ਲਹਿੰਗਾ। ਚਲੋ ਵੇਖ ਹੀ ਲੈਂਦੇ ਆ ਜੀ। ਆਹ ਵੇਖੋ, ਫੁੱਲ ਫਲੇਅਰ, ਜਿਹਨੂੰ ਆਪਾਂ ਕਹਿੰਦੇ ਆ ਨੀ 12 ਮੀਟਰ ਦਾ ਫਲੇਅਰ, ਉਹ ਹੈਗਾ ਜੀ ਇਸ ਲਹਿੰਗੇ ਦੇ ਵਿੱਚ। ਨਾਲੇ ਤੁਸੀਂ ਵਰਕ ਤਾਂ ਦੇਖ ਹੀ ਸਕਦੇ ਹੋ। ਚਲੋ ਨਾਲੇ ਇਹਦੇ ਨਾਲ ਤੁਸੀਂ ਵੇਖੋ ਜੀ ਐਕਸੈਸਰੀਜ਼। ਆਜੋ ਆਜੋ, ਵੇਖੋ ਵੇਖੋ, ਇਹਦੇ ਨਾਲ ਫਰਸਟ ਦੁਪੱਟਾ, ਇਹ ਹੈਗਾ ਜੀ ਇਹਦਾ ਬਲਾਊਜ਼, ਆ ਹੈ ਜੀ ਇਹਦਾ ਸੈਕੰਡ ਦੁਪੱਟਾ। ਦੇਖੋ ਕੰਟਰਾਸਟ ਮੈਚਿੰਗ ਦੇ ਵਿੱਚ ਦਿੱਤਾ ਹੋਇਆ ਹੈ ਜੀ ਸੈਕੰਡ ਦੁਪੱਟਾ। ਤੇ ਨਾਲੇ ਇਹਦਾ ਦੇਖੋ ਤੁਸੀਂ ਲਟਕਣ, ਉਹ ਵੀ ਦਿੱਤੀ ਹੋਈ ਨੇ। ਓਏ, ਕੁੜੀਆਂ ਨੂੰ ਕਿੰਨਾ ਸ਼ੌਕ ਹੈ। ਆਹ ਵੇਖੋ ਜੀ, ਸਨੀਕਰਸ ਵੀ ਨੇ ਨਾਲੇ, ਤੇ ਇਹਦੇ ਨਾਲ ਹੀ ਤੁਹਾਨੂੰ ਮਿਲ ਜਾਂਦਾ ਹੈ ਜੀ ਕਿੰਨਾ ਸੋਹਣਾ ਪਰਸ।
ਤੇ ਹੋਰ ਦਿਖਾ ਦਿੰਦੇ ਆ ਜੀ ਇਹਦਾ ਬੈਲਟ। ਵੇਖ ਲਿਆ? ਇਸੇ ਤਰ੍ਹਾਂ ਦੀ ਤੁਹਾਨੂੰ ਹੋਰ ਵੱਖ-ਵੱਖ ਵੈਰਾਈਟੀਆਂ ਮਿਲ ਜਾਣਗੀਆਂ ਜੀ ਅਜਮੇਰਾ ਫੈਸ਼ਨ ਦੇ ਵਿੱਚ, ਆਉਣਾ ਨਾ ਭੁੱਲਿਓ, ਠੀਕ ਹੈ ਜੀ। ਚਲੋ, ਇਹਦੇ ਲੈਫਟ ਸਾਈਡ ਇੱਕ ਹੋਰ ਇੱਕ ਕਾਊਂਟਰ ਸੀਗਾ, ਜਿਹੜਾ ਆਪਾਂ ਆਏ ਸੀ ਉਦੋਂ ਤਾਂ ਰਾਈਟ ਸਾਈਡ ਸੀਗਾ, ਹੁਣ ਆਪਾਂ ਘੁੰਮ ਗਏ ਹਾਂ ਜੀ ਤਾਂ ਲੈਫਟ ਸਾਈਡ ਆ ਹੀ ਗਿਆ। ਚਲੋ, ਇਹ ਵੀ ਤੁਸੀਂ ਵੇਖ ਸਕਦੇ ਹੋ, ਇਹ ਹੈਗਾ ਜੀ ਸਿਲਕ ਸਾੜੀਆਂ ਦਾ ਕਾਊਂਟਰ, ਜਿੱਥੇ ਤੁਹਾਨੂੰ ਸਿਲਕ ਸਾੜੀ ਮਿਲੂਗੀ ਵੱਖ-ਵੱਖ ਟਾਈਪ ਦੀ, ਜੈਕੁਆਰਡ ਸਿਲਕ ਹੋ ਗਿਆ, ਠੀਕ ਹੈ, ਪਿਓਰ ਸਿਲਕ ਹੋ ਗਿਆ। ਆਹ ਵੇਖੋ ਜੀ, ਆਹ ਵੇਖੋ, ਇਹ ਹੈ ਜੀ ਸਿਲਕ ਸਾੜੀਆਂ ਦਾ ਕਾਊਂਟਰ, ਠੀਕ ਹੈ ਜੀ। ਇੱਥੇ ਤੁਹਾਨੂੰ ਸਿੰਗਲ ਪੀਸ ਨਹੀਂ ਮਿਲਦਾ ਜੀ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਆਪਾਂ ਮੈਨੂਫੈਕਚਰਿੰਗ ਕੰਪਨੀ ਹੈ, ਹੋਲਸੇਲ ਨੂੰ ਹੀ ਦਿੰਦੀ ਹੈ ਹੋਲਸੇਲਰ ਰੇਟ ਤੇ। ਤਾਂ ਤੁਹਾਨੂੰ ਮਿਲੂਗਾ ਜੀ ਇਹ ਸੈੱਟ ਵਾਈਜ਼। ਤੁਸੀਂ 25 ਤੋਂ 30 ਹਜ਼ਾਰ ਰੁਪਏ ਲਾ ਕੇ ਵੀ ਬਿਜ਼ਨਸ ਸਟਾਰਟ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਚੱਲੇ ਹਾਂ ਜੀ ਆਪਣੇ ਪੰਜਾਬ ਦੇ ਫੇਮਸ ਸੂਟਾਂ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਜੀ। ਇਹ ਹੈਗਾ ਜੀ ਆਪਣਾ ਸੂਟਾਂ ਦਾ ਕਾਊਂਟਰ, ਡਰੈਸ ਮਟੀਰੀਅਲ ਦਾ ਕਾਊਂਟਰ। ਹਾਂਜੀ ਸਰ, ਆ ਵੇਖੋ, ਇਹ ਹੈਗਾ ਜੀ ਆਪਣਾ ਡਰੈਸ ਮਟੀਰੀਅਲ ਦਾ ਕਾਊਂਟਰ। ਵੇਖ ਰਹੇ ਹੋ ਤੁਸੀਂ, ਆਪਣੇ ਪੰਜਾਬ ਦਾ ਤਾਂ ਫੇਮਸ ਹੈ ਜੀ, ਜਿਹੜਾ ਆਪਾਂ ਸਵਾ ਕੇ ਪਾਉਂਦੇ ਹਾਂ ਹਮੇਸ਼ਾ। ਇੱਕ ਮੇਰੀ ਗੱਲ ਹੋਰ ਸੁਣੋ ਜੀ, ਆਪਾਂ ਤੁਹਾਨੂੰ ਇੱਥੇ ਲੈ ਕੇ ਤਾਂ ਆ ਗਏ, ਪਰ ਇੰਨੀਆਂ ਸਾਰੀਆਂ ਚੀਜ਼ਾਂ ਆਪਾਂ ਇੱਕ ਵੀਡੀਓ 'ਚ ਕਵਰ ਤਾਂ ਕਰ ਨਹੀਂ ਸਕਦੇ ਜੀ, ਤਾਂ ਇਸ ਲਈ ਆਪਾਂ ਤੁਹਾਡੇ ਵਾਸਤੇ ਵੱਖ-ਵੱਖ ਵੀਡੀਓਜ਼ ਬਣਾਵਾਂਗੇ, ਅਲੱਗ-ਅਲੱਗ ਵੀਡੀਓ ਜਿਹੜੇ ਤੁਸੀਂ ਬਾਅਦ 'ਚ ਦੇਖ ਸਕਦੇ ਹੋ, ਠੀਕ ਹੈ ਜੀ। ਇੱਥੇ ਤੁਹਾਨੂੰ ਟਰਾਂਸਪੋਰਟ ਦੀ ਫੈਸਿਲਿਟੀ ਮਿਲ ਜਾਂਦੀ ਹੈ ਜੀ। ਆ ਫਿਰ ਆਪਾਂ ਸੂਟਾਂ ਦੇ ਵਿੱਚ ਹੀ ਆ ਗਏ ਹਾਂ ਜੀ। ਇੱਥੇ ਤੁਹਾਨੂੰ ਡਿਜ਼ਾਈਨਰ ਹੈਂਡਵਰਕ ਦੇ ਸੂਟ ਮਿਲ ਜਾਂਦੇ ਆ ਜੀ। ਆਹ ਵੇਖੋ, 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 ਇਹ ਸਾਰੇ ਡਿਜ਼ਾਈਨਰ ਹੈਂਡਵਰਕ ਦੇ ਸੂਟ ਨੇ ਜਿਹੜੇ ਤੁਹਾਨੂੰ ਸਿਰਫ ਔਰ ਸਿਰਫ ਅਜਮੇਰਾ ਫੈਸ਼ਨ ਦੇ ਵਿੱਚ ਹੀ ਮਿਲਣਗੇ। ਕਿੱਥੇ ਜੀ? ਅਜਮੇਰਾ ਫੈਸ਼ਨ ਦੇ ਵਿੱਚ। ਅਜਮੇਰਾ ਫੈਸ਼ਨ ਦਿੰਦਾ ਹੈ ਜੀ ਤੁਹਾਨੂੰ ਟਰਾਂਸਪੋਰਟ ਦੀ ਫੁੱਲ ਗਾਰੰਟੀ। ਤੁਸੀਂ ਇੱਥੋਂ ਦੀ ਪਰਚੇਸ ਕਰੋਗੇ, ਜਦੋਂ ਤੱਕ ਮਾਲ ਤੁਹਾਡੇ ਕੋਲ ਡਿਲੀਵਰ ਨਹੀਂ ਹੁੰਦਾ ਉਦੋਂ ਤੱਕ ਸਾਰੀ ਗਾਰੰਟੀ ਹੁੰਦੀ ਹੈ ਜੀ ਅਜਮੇਰਾ ਫੈਸ਼ਨ ਦੀ। ਜੀ ਬਿਲਕੁਲ ਤੁਸੀਂ ਸਹੀ ਸੁਣਿਆ, ਜਿਵੇਂ ਆਪਾਂ ਆਪਣਾ ਬੀਮਾ ਕਰਾਉਂਦੇ ਹਾਂ ਉਵੇਂ ਹੀ ਤੁਹਾਨੂੰ ਬੀਮਾ ਮਿਲ ਜਾਂਦਾ ਹੈ ਜੀ। ਕਿੰਨਾ ਦਾ? ਕੱਪੜਿਆਂ ਦਾ, ਵਸਤਰਾਂ ਦਾ। ਟੈਨਸ਼ਨ ਨਾ ਲਓ, ਆਰਾਮ ਨਾਲ ਛੇਤੀ ਛੇਤੀ ਵਿਜ਼ਿਟ ਕਰੋ, ਕਿਉਂਕਿ ਇਹ ਸਾਰੀਆਂ ਚੀਜ਼ਾਂ ਇੱਕ ਵੀਡੀਓ 'ਚ ਲੈਣੇ ਤਾਂ ਤੁਸੀਂ ਵੀ ਸਮਝਦੇ ਹੋ ਪੋਸੀਬਲ ਹੈ ਨਹੀਂ। ਤਾਂ ਤੁਸੀਂ ਇੱਕ ਵਾਰੀ ਮੈਂ ਫੇਰ ਕਹਾਂਗੀ ਕਿ ਤੁਸੀਂ ਵਿਜ਼ਿਟ ਕਰਕੇ ਦੇਖੋ, ਵਿਜ਼ਿਟ ਕਰਨ ਨਾਲ ਤੁਹਾਨੂੰ ਆਈਡੀਆ ਆਊਗਾ ਤੇ ਤੁਹਾਨੂੰ ਅਲੱਗ-ਅਲੱਗ ਵੈਰਾਈਟੀਜ਼ ਇੱਥੇ ਮਿਲ ਜਾਣਗੀਆਂ। ਜਿਵੇਂ ਆਪਾਂ ਕਾਫੀ ਕਾਊਂਟਰ 'ਚ ਆਏ ਹਾਂ, ਹੁਣ ਆਪਾਂ ਚੱਲਾਂਗੇ ਜੀ ਕੁੜਤੀਆਂ ਦੇ ਕਾਊਂਟਰ 'ਚ। ਚਲੋ ਫਿਰ ਆ ਜਾਓ। ਹਾਂਜੀ, ਹੁਣ ਆ ਗਏ ਜੀ ਆਪਾਂ ਸੂਟਿਆਂ ਕੁੜਤਿਆਂ ਦਾ ਕਾਊਂਟਰ। ਵੇਖ ਸਕਦੇ ਹੋ ਤੁਸੀਂ, ਇਹ ਹੈ ਜੀ ਆਪਣਾ ਕੁੜਤਿਆਂ ਦਾ ਕਾਊਂਟਰ, ਜਿੱਥੇ ਤੁਹਾਨੂੰ 1 ਪੀਸ, 2 ਪੀਸ, ਟੌਪ ਬਾਟਮ, ਭਾਵੇਂ ਤੁਸੀਂ ਲੈਣਾ ਚਾਹੁੰਦੇ ਹੋ ਜੀ 3 ਪੀਸ, ਇਹ ਸਾਰੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਜੀ। ਆਹ ਵੇਖੋ, ਜਿਹਦੇ ਵਿੱਚ ਤੁਹਾਨੂੰ ਸਾਈਜ਼ ਵੀ ਮਿਲੂਗਾ ਤੇ ਨਾਲੇ ਕਲਰ ਆਪਸ਼ਨ ਵੀ ਮਿਲ ਜੂਗਾ। ਜਿਵੇਂ ਇਹਦੇ ਵਿੱਚ ਹੈ ਜੀ ਸਾਈਜ਼ ਆਪਸ਼ਨ, ਇਹਦੇ ਵਿੱਚ ਹੈ ਜੀ ਕਲਰ ਆਪਸ਼ਨ, ਨੋ ਇਹਦੇ ਵਿੱਚ ਵੀ ਸਾਈਜ਼ ਆਪਸ਼ਨ ਹੀ ਹੈਗਾ। ਚਲੋ ਹੋਰ ਦੇਖ ਲੈਂਦੇ ਆ ਜੀ, ਉਹ ਵੀ ਮਿਲ ਜੂਗਾ ਸਾਨੂੰ। ਆ ਜਾਓ। ਇਹ ਜਿੰਨਾ ਵੀ ਕਲੈਕਸ਼ਨ ਹੈ ਮੈਂ ਤੁਹਾਨੂੰ ਇੱਕ ਇੱਕ ਨਹੀਂ ਦਿਖਾ ਸਕਦੀ, ਤਾਂ ਫਿਰ ਤੁਸੀਂ ਸੋਚ ਹੀ ਲਓ, ਆ ਕੇ ਵਿਜ਼ਿਟ ਕਰਨਾ ਪਊ, ਜਾਂ ਫਿਰ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਤੁਸੀਂ ਆਨਲਾਈਨ ਵੀ ਦੇਖ ਸਕਦੇ ਹੋ। ਜੋ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ ਸਾਡੇ ਸੇਲਸ ਟੀਮ ਐਗਜ਼ੀਕਿਊਟਿਵ ਤੁਹਾਨੂੰ ਦੇ ਦੇਣਗੇ। ਚਲੋ ਅੱਜ ਹੁਣ ਆਪਾਂ ਤੁਹਾਨੂੰ ਇੱਕ ਦੋ ਕੁੜਤੀ ਦਿਖਾਈ ਦਈਏ, ਆ ਜਾਓ। ਹੋਰ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਫਿਰ ਕੀ ਕਰਦੇ ਹੋ? ਲਾਈਕ ਸਬਸਕ੍ਰਾਈਬ ਕਰ ਲਓ ਨਾ ਚੈਨਲ ਨੂੰ। ਆਹ ਵੇਖੋ ਜੀ, ਇਹਦੇ ਨਾਲ ਹੈਗੀ ਜੀ ਬਾਟਮ ਤੇ ਨਾਲੇ ਤੁਹਾਨੂੰ ਸੇਮ ਮੈਚਿੰਗ ਕੰਟਰਾਸਟ ਮੈਚਿੰਗ ਦਾ ਮਿਲ ਜਾਊਗਾ ਜੀ ਦੁਪੱਟਾ। ਇਸੇ ਤਰ੍ਹਾਂ ਦੀ ਇੱਥੇ ਵੱਖ-ਵੱਖ ਵੈਰਾਈਟੀਆਂ ਨੇ, ਕੋਟ ਸੈਟ ਵੀ ਹੈਗੇ ਇੱਥੇ, ਟੈਨਸ਼ਨ ਨਾ ਲਓ। ਜਿਹੜੇ ਵੀ ਟ੍ਰੈਂਡਿੰਗ ਚੱਲੀ ਜਾਂਦਾ ਹੈ, ਉਹ ਸਾਰੇ ਟ੍ਰੈਂਡਿੰਗਾਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਆਹ ਵੇਖੋ ਜੀ, ਕਲਰ ਆਪਸ਼ਨ ਦੇਖੋ ਤੁਸੀਂ। ਇਹ ਸਾਰੇ ਰਨਿੰਗ ਕੁੜਤੀਜ਼ ਨੇ ਜਿਹੜੇ ਤੁਸੀਂ ਘਰੇ ਡੇਲੀ ਵੇਅਰ 'ਚ ਵੀ ਪਾ ਸਕਦੇ ਹੋ, ਆਫਿਸ ਜਾਂਦੇ ਹੋ ਤਾਂ ਲੈ ਸਕਦੇ ਹੋ, ਜੇ ਤੁਸੀਂ ਕਾਲਜ ਵਾਲੇ ਜਾਂਦੇ ਹੋ ਤਾਂ ਵੀ ਲੈ ਸਕਦੇ ਹੋ। ਫਿਰ ਟੈਨਸ਼ਨ ਕਾਹਦੀ ਜੀ? ਚਲੋ ਆ ਜਾਓ ਫਿਰ ਇੱਕ ਹੋਰ ਸਾਈਡ। ਦੇਖੋ ਕਿੰਨਾ ਵੱਡਾ ਕਾਊਂਟਰ ਹੈ, ਇੰਨਾ ਵੱਡਾ ਕਾਊਂਟਰ ਤੁਹਾਨੂੰ ਕਿਵੇਂ ਘੁਮਾਈਏ? ਨਹੀਂ ਘੁਮਾ ਸਕਦੇ ਨਾ, ਫਿਰ ਆ ਜਾਓ ਨਾ, ਆ ਕੇ ਵਿਜ਼ਿਟ ਕਰੋ, ਜਿਹੜਾ ਵੀ ਤੁਹਾਨੂੰ ਚਾਹੀਦਾ ਉਹ ਲੈ ਕੇ ਜਾਓ। ਆ ਦੇਖੋ ਚਿਕਨਕਾਰੀ ਲਖਨਵੀ ਜਿਹੜੀ ਆਪਣੇ ਬਾਹਲੀ ਚੱਲਦੀ ਹੈ, ਕੁੜੀਆਂ ਲੈ ਕੇ ਜਾਂਦੀਆਂ ਨੇ, ਤੁਸੀਂ ਆਰਾਮ ਨਾਲ ਇਹਨਾਂ ਨੂੰ ਲੈ ਸਕਦੇ ਹੋ। ਤੇ ਨਾਲੇ ਇਹਦੇ ਵਿੱਚ ਵੀ ਦੇਖੋ ਕਿੰਨੇ ਅਲੱਗ-ਅਲੱਗ ਡਿਜ਼ਾਈਨਾਂ ਨੇ। ਇਹ ਸਾਰੀਆਂ ਚੀਜ਼ਾਂ ਲੈਣ ਲਈ ਤੁਹਾਨੂੰ ਅਜਮੇਰਾ ਫੈਸ਼ਨ ਤਾਂ ਜੀ ਵਿਜ਼ਿਟ ਕਰਨਾ ਹੀ ਪਊ। ਤੇ ਨਾਲੇ ਜੇ ਤੁਸੀਂ ਚਾਹੁੰਦੇ ਹੋ ਵੱਖ-ਵੱਖ ਅਪਡੇਟ, ਅਲੱਗ-ਅਲੱਗ ਅਪਡੇਟ, ਤਾਂ ਫਿਰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਚਲੋ ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਿੰਦੇ ਆ ਜੀ। ਇੱਕ ਵਾਰੀ ਨਜ਼ਰ ਮਾਰਿਓ ਜੀ ਇੱਥੇ, ਮਾਰੋ ਜੀ ਨਜ਼ਰ ਮਾਰੋ। ਇਹ ਜਿਹੜੀਆਂ ਚੀਜ਼ਾਂ ਨੇ ਉਹ ਹੈ ਰਨਿੰਗ, ਜਿਵੇਂ ਕੋਟ ਸੈਟ ਹੈ, 3 ਪੀਸ ਸੂਟ ਹੈ, ਇਹ ਸਾਰੀਆਂ ਰਨਿੰਗ ਮਟੀਰੀਅਲ ਨੇ। ਜਿਹੜਾ ਹਾਲੇ 2024 ਦੇ ਵਿੱਚ ਲਾਂਚ ਵੀ ਨਹੀਂ ਹੋਇਆ ਨਾ, ਉਹ ਵੀ ਆਪਣੇ ਕੋਲ ਮੈਨੂਫੈਕਚਰ ਹੋ ਕੇ ਆ ਗਿਆ ਹੈ। ਤਾਂ ਫਿਰ ਕਾਹਦੀ ਦੇਰ ਹੈ, ਆ ਜਾਓ ਫਿਰ। ਹੁਣ ਆਪਾਂ ਚੱਲੇ ਹਾਂ ਜੀ ਦੁਪੱਟਿਆਂ ਦੇ ਵਿੱਚ। ਇਹ ਹੈ ਜੀ ਆਪਣਾ ਦੁਪੱਟਿਆਂ ਦਾ ਕਾਊਂਟਰ, ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਫੇਮਸ ਹੈ ਫੁਲਕਾਰੀ ਦੁਪੱਟੇ। ਵੇਖ ਸਕਦੇ ਹੋ ਇਸੇ ਤਰ੍ਹਾਂ ਦੇ ਦੁਪੱਟੇ। ਆ ਵੇਖੋ, ਜਿਹਦੇ ਵਿੱਚ ਤੁਹਾਨੂੰ ਸ਼ਿਫੋਨ, ਚਿਨੋਨ, ਜਿਹੜੇ ਵੀ ਤੁਹਾਨੂੰ ਮਟੀਰੀਅਲ ਚਾਹੀਦਾ ਹੈ ਉਹ ਸਾਰੇ ਮਟੀਰੀਅਲ ਇੱਥੇ ਮਿਲ ਜਾਣਗੇ। ਠੀਕ ਹੈ ਜੀ, ਉਹ ਵੀ ਤੁਹਾਨੂੰ ਸਿੰਗਲ ਨਹੀਂ ਮਿਲਦੇ ਜੀ, ਉਹ ਵੀ ਤੁਹਾਨੂੰ ਮਿਲੂਗੇ ਸੈੱਟ ਦੇ ਵਿੱਚ। ਭਾਵੇਂ ਤੁਸੀਂ ਆਹ ਵੇਖੋ, ਇਹਦੇ ਵਿੱਚ ਵੀ ਕਿੰਨੇ 10 ਪੀਸਾਂ ਦਾ ਇਹ ਸੈੱਟ ਹੈਗਾ ਜੀ, ਵੱਖ-ਵੱਖ ਕਲਰਸ ਨੇ ਜਿਹਦੇ ਉੱਤੇ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ। ਐਸੇ ਸਾਰੇ ਪ੍ਰੋਡਕਟ ਤੁਹਾਨੂੰ ਮਿਲਣਗੇ ਜੀ। ਤੁਹਾਨੂੰ ਸਿੰਪਲ ਤੋਂ ਸਿੰਪਲ, ਹੈਵੀ ਤੋਂ ਹੈਵੀ ਸਾਰੇ ਦੁਪੱਟੇ ਇੱਥੇ ਮਿਲ ਜਾਣਗੇ, ਜਿਨ੍ਹਾਂ ਦੀ ਸਟਾਰਟਿੰਗ ਰੇਂਜ ਹੈ ਜੀ 23 ਰੁਪੀਸ। ਹਾਂਜੀ ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, 23 ਰੁਪਏ ਤੋਂ ਇੱਥੇ ਦੁਪੱਟੇ ਸਟਾਰਟ ਹੋ ਜਾਂਦੇ ਨੇ। ਦੁਪੱਟੇ ਦੇ ਨਾਲ ਨਾਲ ਤੁਸੀਂ ਆਹ ਕਾਊਂਟਰ ਵੀ ਵੇਖ ਸਕਦੇ ਹੋ, ਇੱਥੇ ਮਿਲ ਜਾਏਗੀ ਟੌਪ ਵੇਅਰ। ਨਾਲੇ ਆਪਾਂ ਚੱਲੇ ਹਾਂ ਜੀ ਨਿੱਕੇ ਨਿੱਕੇ ਬੱਚਿਆਂ ਦੇ ਕਾਊਂਟਰ ਦੇ ਵਿੱਚ। ਇਹ ਹੈਗਾ ਜੀ ਬੱਚਿਆਂ ਦਾ ਕਾਊਂਟਰ। ਆਹ ਵੇਖੋ ਕਿੰਨੇ ਸੋਹਣੇ ਕੱਪੜੇ ਨੇ, ਜਿਹੜੇ ਕਿ ਬੋਰਨ ਬੇਬੀ ਤੋਂ ਲੈ ਕੇ 15 ਇਅਰਸ ਦੀ ਏਜ ਤੱਕ ਇੱਥੇ ਸਾਰੇ ਤੁਹਾਨੂੰ ਕੱਪੜੇ ਮਿਲ ਜਾਂਦੇ ਨੇ। ਚਲੋ ਹੁਣ ਵੇਖ ਹੀ ਲੈਂਦੇ ਹਾਂ। ਹਾਏ ਮੈਂ ਛੋਟੀ ਰਹਿ ਗਈ ਜੀ, ਪੰਜਾਬ ਦੇ ਨਾਲੋਂ ਆਪਣੀ ਹਾਈਟ ਘੱਟ ਹੋ ਗਈ ਜੀ, ਕੋਈ ਗੱਲ ਨਹੀਂ ਜੀ। ਆਹ ਵੇਖੋ, ਚਲੋ ਦੇਖੋ ਕਿੰਨਾ ਸੋਹਣਾ ਟੌਪ ਹੈ ਤੇ ਨਾਲੇ ਇਹਦੀ ਪੈਂਟ ਵੀ ਕਿੰਨੀ ਸੋਹਣੀ ਆ। ਇਸੇ ਤਰ੍ਹਾਂ ਦੇ ਤੁਹਾਨੂੰ ਇਹ ਹੈਗਾ ਜੀ ਆਪਣਾ ਬॉयਜ਼ ਡਿਪਾਰਟਮੈਂਟ, ਜਿੱਥੇ ਕਿਡਸ ਵੇਅਰ 'ਚ ਵੀ ਹੁੰਦਾ ਨਾ ਬॉयਜ਼ ਔਰ ਗਰਲਸ, ਤੇ ਨਾਲੇ ਇਹ ਹੈ ਜੀ ਗਰਲਸ। ਆਹ ਦੇਖੋ, ਜਿਹਦੇ ਵਿੱਚ ਥੋੜੀ ਹਰ ਸਟੇਟ ਦੀ ਇੱਥੇ ਵੈਰਾਈਟੀ ਮਿਲ ਜਾਂਦੀ ਹੈ ਜੀ, ਹਰ ਸਟੇਟ ਦੀ, ਨਾਟ ਓਨ ਆਪਾਂ ਗੱਲ ਕਰਦੇ ਹਾਂ ਕੇਵਲ ਪੰਜਾਬ ਦੀ, ਜਿੰਨੇ ਵੀ ਸਟੇਟ ਨੇ ਇੰਡੀਆ ਦੇ ਵਿੱਚ ਉਹਨਾਂ ਦੀ ਹਰ ਸਟੇਟ ਦੀ ਵੈਰਾਈਟੀ ਇੱਥੇ ਤੁਹਾਨੂੰ ਮਿਲ ਜਾਊਗੀ। ਚਲੋ ਇਹ ਹੈ ਜੀ ਆਪਣਾ ਕਿਹੜਾ ਕਾਊਂਟਰ ਹੈ ਜੀ ਇਹ? ਉਹ ਤੁਸੀਂ ਜਾਣਦੇ ਹੀ ਹੋ, ਫਿਰ ਕਹਿਣ ਦੀ ਲੋੜ ਕੀ ਆ। ਆਹ ਵੇਖੋ, ਇਹ ਹੈ ਜੀ ਆਪਣਾ ਬਾਟਮ ਵਾਲਾ ਕਾਊਂਟਰ।
ਦੇਖੋ, ਇੱਥੇ ਤੁਹਾਨੂੰ ਪਲਾਜ਼ੋ, ਲੈਗਿੰਗਸ, ਜੈਗਿੰਗਸ, ਇਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਉਹ ਵੀ ਮੈਨੂਫੈਕਚਰਿੰਗ ਰੇਟ ਤੇ। ਜੀ ਹਾਂ, ਮੈਨੂਫੈਕਚਰਿੰਗ ਰੇਟ ਤੇ ਤੁਹਾਨੂੰ ਦਿੰਦਾ ਹੈ ਜੀ ਅਜਮੇਰਾ ਫੈਸ਼ਨ। ਤੇ ਨਾਲੋਂ ਚਲੋ ਇੱਕ ਹੋਰ ਕਾਊਂਟਰ ਦੇਖ ਲੈਂਦੇ ਆ ਜੀ। ਇਹ ਹੈ ਆਪਣਾ ਕਰਟਨ ਕਾਊਂਟਰ। ਆਹ ਵੇਖੋ, ਦੇਖੋ, ਇਹ ਵੀ ਤੁਹਾਨੂੰ ਬੰਡਲ ਦੇ ਬੰਡਲ ਮਿਲਣਗੇ। ਨਾਲੇ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਕਿੰਨੇ ਡਿਜ਼ਾਈਨਰ ਕਰਟਨ ਲੱਗੇ ਹੋਏ ਨੇ। ਆਹ ਵੇਖੋ ਜੀ, ਪ੍ਰਿੰਟ ਵਾਲੇ ਕਰਟਨ ਜਿਹੜੇ ਹਾਲੇ ਚੱਲੀ ਜਾਂਦੇ ਨੇ। ਆਹ ਵੇਖੋ, ਇਹ ਸਾਰੇ ਡਿਜ਼ਾਈਨਾਂ ਤੁਹਾਨੂੰ ਇੱਥੇ ਅਜਮੇਰਾ ਫੈਸ਼ਨ ਦੇ ਵਿੱਚ ਮਿਲ ਜੂਗੀ। ਠੀਕ ਹੈ ਜੀ, ਚਲੋ ਹੁਣ ਆਪਾਂ ਫੇਰ ਚੱਲਦੇ ਹਾਂ ਜੀ ਇੱਕ ਹੋਰ ਕਾਊਂਟਰ ਤੇ। ਜੀ ਬਿਲਕੁਲ, ਇਹ ਆਪਾਂ ਆ ਗਏ ਹਾਂ ਜੀ ਨਾਈਟ ਵੇਅਰ ਦੇ ਕਾਊਂਟਰ ਤੇ। ਆਹ ਵੇਖੋ ਜੀ, ਕਿੰਨੇ ਸੋਹਣੇ ਸੋਹਣੇ ਨਾਈਟੀਜ਼ ਨੇ। ਆਹ ਵੇਖੋ, ਵੇਖ ਰਹੇ ਹੋ ਤੁਸੀਂ? ਆਪਣੇ ਘਰੇ ਕਈ ਵਾਰੀ ਹੁੰਦਾ ਹੈ ਨਾ ਕਿ ਥੱਕ ਗਏ ਜੀ ਸੂਟਾਂ ਦੇ ਵਿੱਚ, ਅੱਕ ਗਏ ਜੀ, ਹੁਣ ਕੀ ਕਰੀਏ? ਕਰਨਾ ਕੀ ਹੈ? ਨਾਈਟੀਜ਼ ਲਓ, ਆਰਾਮ ਨਾਲ ਪਾਓ ਤੇ ਘੁੰਮੀ ਜਾਓ ਸਾਰੇ ਦਿਨ ਘਰੇ, ਕੋਈ ਟੈਨਸ਼ਨ ਹੈ ਨਹੀਂ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਇੱਕ ਹੋਰ ਡਿਪਾਰਟਮੈਂਟ ਦੇ ਵਿੱਚ। ਹਾਂਜੀ, ਆਪਾਂ ਆ ਗਏ ਹਾਂ ਜੀ ਹੁਣ ਜੈਂਟਸ ਵੇਅਰ ਦੇ ਵਿੱਚ। ਇੱਥੇ ਦੇਖੋ ਤੁਹਾਨੂੰ ਜੀਨਸ, ਉਹ ਕਾਟਨ ਦੀ ਵੀ ਪੈਂਟਾਂ ਨੇ, ਇੱਥੇ ਸਾਰੀਆਂ ਵੈਰਾਈਟੀ ਨੇ। ਜੇ ਵੀ ਤੁਹਾਨੂੰ ਚਾਹੀਦੀ ਹੋਵੇ ਉਹ ਤੁਸੀਂ ਆਰਾਮ ਨਾਲ ਲੈ ਸਕਦੇ ਹੋ, ਤੁਹਾਨੂੰ ਹਰ ਬੰਡਲ ਮਿਲ ਜੂਗਾ। ਨਾਲੇ ਇਹ ਹੈ ਜੀ ਆਪਣਾ ਬਲਾਊਜ਼ ਵਾਲਾ ਡਿਪਾਰਟਮੈਂਟ। ਇੱਥੇ ਰੈਡੀਮੇਡ ਬਲਾਊਜ਼ ਵੀ ਨੇ ਤੇ ਕੱਟ ਪੀਸ ਵੀ ਨੇ। ਆਹ ਵੇਖੋ, ਇਹ ਨੇ ਡਿਜ਼ਾਈਨਰ ਕੱਟ ਪੀਸ ਦੇ ਬਲਾਊਜ਼ ਸੈੱਟ। ਇਹ ਵੀ ਤੁਹਾਨੂੰ ਸੈੱਟਾਂ ਦੇ ਵਿੱਚ ਹੀ ਮਿਲੇਂਗੇ, ਕਿਸੇ ਦੇ 10 ਪੀਸ ਹੈਣਗੇ, ਕਿਸੇ ਦੇ 12 ਪੀਸ, ਕਿਸੇ ਦੇ 20 ਪੀਸ, ਐਵੇਂ ਤੁਹਾਨੂੰ ਲੈਣਾ ਪੈਣਗਾ। ਚਲੋ ਅੰਦਰ ਇੱਕ ਹੋਰ ਦੇਖ ਲੈਂਦੇ ਹਾਂ ਜੀ। ਇਹ ਵੀ ਪੇਟੀਕੋਟ ਦਾ ਕਾਊਂਟਰ ਹੈ। ਓ ਮਾਈ ਗॉड, ਕੀ ਕਰਦੇ ਹੋ? ਆ ਵੇਖੋ, ਸਾਰਾ ਬਲਾਊਜ਼ ਪੀਸਾਂ ਦਾ ਸੈੱਟ ਭਰਿਆ ਹੋਇਆ ਹੈ। ਇਹਦੇ ਵਿੱਚ ਕਿੰਨੇ ਡਿਜ਼ਾਈਨਸ ਨੇ, ਮੈਂ ਕਿਵੇਂ ਦਿਖਾਵਾਂ ਤੁਹਾਨੂੰ? ਵਿਜ਼ਿਟ ਕਰੋ ਛੇਤੀ ਛੇਤੀ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ। ਚਲੋ ਹੁਣ ਆ ਗਏ ਆਪਾਂ ਬਾਹਰ। ਹੁਣ ਤੁਸੀਂ ਇੱਕ ਵਾਰੀ ਨਜ਼ਰ ਮਾਰੋ, ਆ ਵੇਖੋ, ਪੂਰਾ ਅਜਮੇਰਾ ਤੁਹਾਨੂੰ ਦਿਸੂਗਾ ਜੀ। ਕੰਪਲੀਟ ਲਾਈਨ 'ਚ ਇਹ ਪੂਰਾ ਅਜਮੇਰਾ ਹੀ ਦਿਸੀ ਜਾਂਦਾ ਹੈ। ਕਿਤੇ ਵੀ ਚਲੇ ਜਾਇਓ, ਕੋਈ ਟੈਨਸ਼ਨ ਨਹੀਂ, ਆਰਾਮ ਨਾਲ। ਆ ਹੈ ਜੀ ਆਪਣਾ ਅਜਮੇਰਾ। ਤੁਸੀਂ ਕਰ ਲਓ ਜੀ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਨਾ ਨਾ ਭੁੱਲਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏ ਤਾਂ ਪਲੀਜ਼ ਲਾਈਕ ਕਰ ਦਿਓ, ਠੀਕ ਹੈ? ਬੈਲ ਆਈਕਨ ਨੂੰ ਵੀ ਦਬਾ ਲਿਓ। ਬੈਲ ਆਈਕਨ ਨਾਲ ਤੁਹਾਨੂੰ ਜਿਹੜੀਆਂ ਸਾਡੀਆਂ ਨਵੀਂ ਨਵੀਂ ਅਪਡੇਟਸ ਨੇ ਉਹ ਤੁਹਾਨੂੰ ਮਿਲ ਜਾਣਗੀਆਂ। ਠੀਕ ਹੈ ਜੀ, ਮੈਂ ਸੁਨੈਨਾ ਫੇਰ ਹਾਜ਼ਰ ਹੋਵਾਂਗੀ ਤੁਹਾਡੇ ਨਾਲ। ਉਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਔਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਸਾਡੇ ਚੈਨਲ ਬਾਰੇ ਜਾਂ ਫਿਰ ਤੁਹਾਨੂੰ ਅਜਮੇਰਾ ਫੈਸ਼ਨ ਬਾਰੇ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਏ, ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਉਹਦੇ ਤੁਸੀਂ Call ਕਰਕੇ ਜਾਂ WhatsApp ਤੇ ਮੈਸੇਜ ਕਰਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਠੀਕ ਹੈ ਜੀ, ਉਦੋਂ ਤੱਕ ਸਤਿ ਸ਼੍ਰੀ ਅਕਾਲ।